चूज देखो तो सत श्रीकाल मैं आज खाली ये पूरे नाभा शाही परिवार के लिए गर्व की बात नहीं मुझे लगता है पूरी नाभा रियासत के लिए बहुत गर्व की बात है पूरी सिख कौम के लिए बहुत गर्व की बात है कि जो महाराजा रिपुदत्मन सिंह जी हमारे पूर्वज ने जो 100 साल पहले नाइनटीन जीरो में जो लॉ पास करवाया था अन कारिज मैरिज को लीगलाइज करने के लिए वो आज फाइनली सुप्रीम कोर्ट ने उसमें मोहर लगा दी है और वो पूरे इंडिया में माना जाएगा तो मुझे बहुत खुशी है और इस बात की मैं पूरे सिख कौम को बहुत बहुत मुबारक देना चाहती हूँ और पूरे नाभा रियासत को बहुत इस बात का गर्व है और सभी को इस बात की बहुत बहुत हुक्म जारी है? आई एम वेरी हैप्पी दैट अभी फाइनली लीगलाइज प्रॉपरलीगलाइज्ड हो गया है एंड जो भी मेरे ग्रैंड फादर लॉ महाराज सिंह उन्होंने जो लॉ पास किया था but now it's like properly legalized all over india in all the states uske liye i'm very happy and uh, for all the Sikhs of punjab ਇਹਦੇ ਵਿੱਚ ਇਹ ਹੈ ਜੀ ਜਨਕ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤਾ ਸਟੇਟਸ ਨੂੰ ਜਾਰੀ ਕਰਿਆ ਤੇ ਕਈ ਕੇਂਦਰ ਸਾਸਤ ਜਿਹੜੇ ਪ੍ਰਦੇਸ਼ ਨੇ ਉਹਨਾਂ ਨੂੰ ਜਾਰੀ ਕਰਿਆ ਤੇ ਜਿਨ੍ਹਾਂ ਦੇ ਵਿੱਚ ਅਜੇ ਤੱਕ ਇਹ ਨਿਯਮ ਲਾਗੂ ਨਹੀਂ ਹੋਇਆ ਹੈਗਾ ਕਿਉਂਕਿ ਆਨੰਦਕਾਰ ਰਿਜੈਕਟ ਦੇ ਸੰਬੰਧੀ ਜਿਹੜਾਂ ਦੇ ਵਿੱਚ ਨਿਯਮ ਲਾਗੂ ਹੋ ਚੁੱਕੇ ਨੇ ਅਨੰਤਕਾਰ ਰਜੈਕਟ ਦੇ ਅਧੀਨ ਜਿਹੜੇ ਜੀ ਉਹਨਾਂ ਦੇ ਵਿੱਚ ਤਾਂ ਜਿਹੜੀ ਰਜਿਸਟ੍ਰੇਸ਼ਨ ਹੋਊਗੀ ਸਿੱਖ ਜੋੜਿਆਂ ਦੀ ਉਹ ਤਾਂ ਇਹ ਐਕਟ ਦੇ ਅਧੀਨ ਹੋਊਗੀ ਅਗਰ ਉਹਨਾਂ ਦੇ ਵਿੱਚ ਅਜੇ ਤੱਕ ਨਿਯਮ ਲਾਗੂ ਨਹੀਂ ਹੋਏ ਹੈਗੇ ਥੈਨ ਉਹਨਾਂ ਨੂੰ 4 ਮਹੀਨਿਆਂ ਦਾ ਟਾਈਮ ਦੇਤਾ ਕਿ ਵੀ ਤੁਸੀਂ ਇਹ 4 ਮਹੀਨਿਆਂ ਦੇ ਵਿੱਚ ਨਿਯਮ ਲਾਗੂ ਕਰੋ ਤੇ ਜਿਹੜੀ ਸਿੱਖ ਜੋੜਿਆਂ ਦੀ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ ਅਨੰਤਕਾਰ ਰਜੈਕਟ ਦੇ ਅਧੀਨ ਹੋਵੇਗੀ ਇਹ ਹੈ ਜੀ ਇਸ ਨੂੰ ਦੇਖੋ ਹਿੰਦੂ ਮੈਰਿਜ ਰਜੈਕਟ ਦੇ ਅਧੀਨ ਪਹਿਲਾਂ ਮੈਰਿਜ ਰਜਿਸਟਰ ਹੁੰਦੀਆਂ ਰਹੀਆਂ ਨਹੀਂ ਹੁਣ ਤੱਕ ਤੇ ਚਲੋ ਸਾਡੇ ਲਈ ਮਾਣ ਦੀ ਗੱਲ ਹੈ ਕਿ ਇਹ ਸਿੱਖ ਕੌਮ ਦੇ ਲਈ ਮਾਣ ਦੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਪਾਏ ਹੋਏ ਪੂਰਨਿਆਂ ਤੇ ਜੋ ਉਹਨਾਂ ਨੇ ਪ੍ਰਸਤਾਵ ਰੱਖੇ 1908 ਤੋਂ ਲੈ ਕੇ ਹੁਣ ਤੱਕ ਦਾ ਜਾਨੀ ਕਿ ਜਿਹੜਾ ਇਹਨਾਂ ਦਾ ਸੁਪਨਾ ਸੀ ਉਹ ਅੱਜ ਵੀ ਰੀਡ ਦੇ ਵਿੱਚ ਪੂਰਾ ਹੋਣ ਜਾ ਰਿਹਾ ਹੈ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਜਿਹੜੇ ਮਹਾਰਾਜਾ ਰਣਜੀਤਪ੍ਰਮੋਦ ਸਿੰਘ ਜੀ ਆ ਉਹਨਾਂ ਨੇ ਸਮਾਜ ਸੁਧਾਰ ਦੇ ਲਈ ਜਾਰੇ ਵਿਆਹ ਦੀਆਂ ਰਸਮਾਂ ਨੂੰ ਸਰਲ ਬਣਾਉਣ ਦੇ ਲਈ ਇਹ ਪ੍ਰਸਤਾਵ ਰੱਖਿਆ ਸੀ ਇਹ ਕਾਨੂੰਨ ਦਾ ਕਿਹੜੇ ਡੇਟ ਨੂੰ ਰੱਖਿਆ ਸੀ ਉਹਨਾਂ ਤੋਂ ਅੱਠ ਦੀ 1908 ਦੇ ਵਿੱਚ ਰੱਖਿਆ ਸੀ ਜੀ ਇਹ ਤੇ ਉਸ ਤੋਂ ਬਾਅਦ 1909 ਦੇ ਵਿੱਚ ਜਾ ਕੇ ਕਾਨੂੰਨਨ ਮਾਨਤਾ ਮਿਲ ਚੁੱਕੀ ਸੀ ਇਹ ਐਕਟ ਨੂੰ ਉਸ ਤੋਂ ਬਾਅਦ ਸੰਘਰਸ਼ ਹੋਇਆ ਇਹਦੇ ਤੇ ਐਕਟ ਦੇ ਉੱਤੇ ਕਾਫੀ ਤੇ ਹੁਣ ਤੱਕ ਦੀ ਜਿਹੜੀਆਂ ਮੈਰਿਜ ਸੀ ਉਹਦੀਆਂ ਰਜਿਸਟ੍ਰੇਸ਼ਨ ਜਿਹੜੀ ਹੁੰਦੀ ਸੀ ਉਹ ਹਿੰਦੂ ਮੈਰਿਜ ਐਕਟ ਦੇ ਅਧੀਨ ਹੁੰਦੀ ਸੀ ਚਲੋ ਸਿੱਖ ਲਈ ਮਾਨ ਦੀ ਗੱਲ ਹੈਗੀ ਆ ਕਿ ਉਹਨਾਂ ਦੀ ਜਿਹੜੀ ਸਿੱਖ ਜੋੜਿਆਂ ਦੀ ਜਿਹੜੀ ਮੈਰਿਜ ਹੈਗੀ ਆ ਹੁਣ ਉਹ ਆਨੰਦਕਾਰ ਐਕਟ ਦੇ ਅਧੀਨ ਲੱਗ ਹੋਵੇਗੀ ਕਰੋਗੇ ਇਸ ਫੈਸਲੇ ਇਹ ਬਹੁਤ ਖੁਸ਼ੀ ਦਾ ਸਮਾਂ ਹੈ ਵੀ ਅਜ ਮਾਨਯੋਗ ਸੁਪਰੀਮ ਕੋਰਟ ਨੇ ਸਿੱਖਾਂ ਨੇ ਲੰਬੇ ਸਮੇਂ ਤੋਂ ਲੜਕਦੀ ਮੰਗ ਹੈ ਆਜ਼ਾਦੀ ਤੋਂ ਪਹਿਲਾਂ ਦੀ ਮੰਗ ਨੂੰ ਅੱਜ ਪ੍ਰਵਾਨ ਕੀਤਾ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਬਹੁਤ ਬਹੁਤ ਸ਼ੁ크ਰਗੁਜ਼ਾਰ ਤੇ ਪ੍ਰਵਾਹਿਤ ਕਰੋ ਮੈਂ ਬੇਨਤੀ ਕਰੂੰਗਾ ਰਿਆਸਨਾਬਾ ਦੇ ਇਲਾਕੇ ਦੇ ਲੋਕਾਂ ਨੂੰ ਵੀ ਜਿਵੇਂ ਮਹਾਰਾਜ ਰਬਦੰਮਨ ਸਿੰਘ ਨੇ ਗੁਰਬਾਣੀ ਦੇ ਲੜ ਲਾ ਕੇ ਸਿੱਖੀ ਦੀ ਗੱਲ ਕਰਕੇ ਆਪਣਾ ਨਾਂ ਪੂਰੀ ਦੁਨੀਆ ਦੇ ਵਿੱਚ ਚਮਕਾਇਆ ਉਵੇਂ ਤੁਸੀਂ ਵੀ ਹੁਣ ਆਪਣਾ ਟਾਈਮ ਕੱਢੋ ਕਿਉਂ ਹੁਣ ਤੁਸੀਂ ਇੱਕ ਆਜ਼ਾਦ ਕਹਿਣ ਤੇ ਆਜ਼ਾਦ ਖੇਰਾਚ ਰਹਿ ਰਹੇ ਹੋ ਹੁਣ ਤੁਹਾਨੂੰ ਸਿੱਖੀ ਦੀ ਗੱਲ ਕਰਨੀ ਕੋਈ ਬਹੁਤੀ ਔਖੀ ਗੱਲ ਨਹੀਂ ਅਸ਼ਵੀਂ ਨਫ਼ਰਤ ਆਪੇ ਈਰਖਾ ਵਾਦਿਨ ਛੱਟ ਕੇ ਇੱਕ ਗੁਰਾਂ ਸਾਹਿਬ ਦੇ ਛੱਡੇ ਦੇ ਥਲੇ ਇਕੱਠੇ ਹੋ ਕੇ ਸਮਾਜ ਦੇ ਇਸ ਕਪੇਤਰੇ ਲਈ ਕੰਮ ਕਰੀਏ ਤਾਂ ਕਿ ਇੱਕ ਸਿੱਖ ਸਮਾਜ ਬਣ ਸਕੇ ਨੂੰ ਕਿਵੇਂ ਪ੍ਰਭਾਸ਼ਿਤ ਕਰੋ ਮਾਰੇ ਰੋਪਨ ਮਨ ਸਿੰਘ ਜੀ ਜਿਵੇਂ ਮੈਂ ਗੱਲ ਪਹਿਲਾਂ ਕੀਤੀ ਹੈ ਪੂਰਾ ਭਾਰਤ ਵਖ-ਵਖ ਸੂਬੇ ਸੀਗੇ ਅੰਗਰੇਜ਼ਾਂ ਦੇ ਅੰਡਰ ਸੀਗੇ ਗੁਲਾਮ ਸੀ ਅੰਗਰੇਜ਼ਾਂ ਦੇ ਕਿਸੇ ਨੂੰ ਵੀ ਗੱਲ ਕਰਨ ਦੀ ਜੁਰਤ ਨਹੀਂ ਸੀ ਪਰ ਪੰਜਾਬ ਇੱਕ ਇਹੋ ਜਿਹਾ ਸੂਬਾ ਜਿੱਥੇ ਗੁਰੂ ਪੀਰਾਂ ਦੀ ਕਿਰਪਾ ਹੈ ਗੁਰੂਆਂ ਦੀ ਸ਼ਹੀਦ ਸਗਾਂ ਦੀ ਕਿਰਪਾ ਹੈ ਇਸ ਪੰਜਾਬ ਦੇ ਲੋਕਾਂ ਦੇ ਉੱਤੇ ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਸਾਰੇ ਰਾਜਾਂ ਤੋਂ ਮੋਰੀ ਹੋ ਕੇ ਸਿੱਖ ਕੌਮ ਦੀ ਆਜ਼ਾਦੀ ਲਈ ਗੱਲ ਕੀਤੀ ਭਾਰਤ ਦੀ ਆਜ਼ਾਦੀ ਲਈ ਗੱਲ ਕੀਤੀ ਉਸ ਲਈ ਜਿਨਾ ਪਤੰਥ ਵੀ ਹੋਣਾ ਪਿਆ ਪਰ ਬਾਕੀ ਮੈਂ ਬਾਕੀ ਰਾਜਾਂ ਤੇ ਕਿਤੂ ਪ੍ਰਤੂ ਨਹੀਂ ਕਰਨਾ ਚਾਹੁੰਦਾ ਕਿਉਂਕਿ ਲੋਕ ਭਲੀ ਭਾਂਤ ਜਾਣਦੇ ਨੇ ਮਾਹਰ ਪਦਮਨ ਸਿੰਘ ਨੂੰ ਜਿਨਾ ਵਚਨ ਕਰਵਾਉਣ ਵਾਲੇ ਕੌਣ ਲੋਕ ਨੇ ਮਹਾਰਾਜ ਨੂੰ ਗੁਲਾਮੀ ਬਣ ਟੱਕਣ ਵਾਲੇ ਕੌਣ ਲੋਕ ਨੇ ਤੇ ਪਰ ਫੇਰ ਵੀ ਉਹਨਾਂ ਨੇ ਜਿਹੜੀ ਪਰਪਖਤਾ ਦਿਖਾਈ ਉਹਦੇ ਉੱਤੇ ਅੜੇ ਰਹੇ ਜੇਕਰ ਰਾਜਨੀਤਿਕ ਤੌਰ ਤੇ ਜਾਦੀ ਦੀ ਗੱਲ ਕੀਤੀ ਉਥੇ ਧਾਰਮਿਕ ਤੌਰ ਤੇ ਅਨੰਦ ਮੈਰਜ ਐਕਟ ਨੂੰ ਵੀ ਉਹ ਲੈ ਕੇ ਚੱਲੇ ਤਾਂ ਕਿ ਸਿੱਖਾਂ ਨਾਲ-ਨਾਲ ਧਾਰਮਿਕ ਸਮਝ ਵੀ ਆਵੇ ਤੇ ਸਿੱਖਾਂ ਦੀ ਇਹ ਮੰਗ ਵੀ ਪ੍ਰਵਾਨ ਹੋਵੇ ਇਸ ਕਰਕੇ ਰਾਜਨੀਤਿਕ ਤੇ ਧਾਰਮਿਕ ਮੰਗਾ ਲੈ ਕੇ ਜੋ ਮਹਾਰਾਜਪਤਨ ਸਿੰਘ ਲੜੇ ਨੇ ਮੈਨੂੰ ਲੱਗਦਾ ਹੋਰ ਕੋਈ ਰਾਜਾ ਇੰਨਾ ਸੰਘਰਸ਼ ਨਹੀਂ ਕਰ ਸਕਿਆ ਸਭ ਤੋਂ ਪਹਿਲਾਂ ਤਾਂ ਮੈਂ ਸੁਪਰੀਮ ਕੋਰਟ ਜਿਹੜੀ ਸਰਵੋੱਚ ਕੋਰਟ ਹੈ ਜਿਹੜੀ ਹਿੰਦੁਸਤਾਨ ਦੀ ਭਾਰਤ ਦੀ ਮੈਂ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਇਹ ਫੈਸਲਾ ਜਿਹੜਾ ਸੁਣਾਇਆ ਕਿ ਵੀ ਹਿੰਦੁਸਤਾਨ ਦੀਆਂ ਹਾਈ ਸਟੇਟਾਂ ਨੇ ਔਰ ਨੌਨ ਯੂਨੀਟੈਰੀਟਨ ਨੇ ਕਿ ਉਹਦੇ ਵਿੱਚ ਸਿੱਖ ਮੈਰਜ ਐਕਟ ਜਿਹੜਾ ਉਹਨੂੰ ਲਾਗੂ ਹੋਣਾ ਚਾਹੀਦਾ ਔਰ ਖਾਸ ਕਰਕੇ 17 ਰਾਜ ਤੇ 7 ਕੇਂਦਰ ਸ਼ਾਸਿਤ ਰਾਜ ਜਿਹੜੇ ਆ ਉਹਦੇ ਵਿੱਚ ਇਹ ਜਿਹੜਾ ਰਾਈਟਵੇ ਜਾਨੀ ਕਿ ਚਾਰ ਮਹੀਨੇ ਦੇ ਵਿੱਚ ਵਿੱਚ ਇਹਦਾ ਪ੍ਰੋਪਰ ਕਾਨੂੰਨ ਬਣ ਕੇ ਔਰ ਇਹ ਜਿਹੜਾ ਇੰਪਲੀਮੈਂਟ ਹੋਣਾ ਚਾਹੀਦਾ ਪਰ ਇਹਦਾ ਜਿਹੜਾ ਇਤਿਹਾਸ ਹੈ ਜਿਹੜਾ ਇਤਿਹਾਸ ਹੈ ਉਹ ਬੜਾ ਬੜਾ ਗੌਰਮਈ ਹੈ ਸਾਡੇ ਗੁਰੂਆਂ ਪੀਰਾਂ ਕੋਈ ਗੱਲ ਚੱਲੀ ਹੈ ਕਿ ਸਿੱਖ ਮਰਿਆਦਾ ਤਹਿਤ ਆਨੰਦਕਾਰ ਹੁੰਦੇ ਸੀਗੇ ਔਰ 1909 ਦੇ ਵਿੱਚ ਟਿੱਕਾ ਦਮਨ ਸਿੰਘ ਟਿੱਕਾ ਮਤਲਬ ਉਦੋਂ ਇਹ ਸਭ ਤੋਂ ਵੱਡੇ بیٹے ਸੀਗੇ ਮਹਾਰਾਜ ਹੀਰਾ ਸਿੰਘ ਜੀ ਦੇ ਤੇ ਉਦੋਂ ਇਹ ਡਰਾਫਟਿੰਗ ਜਿਹੜੀ ਹੈ ਇਹਦੀ ਸ਼ੁਰੂ ਹੁੰਦੀ ਹੈ ਭਾਈ ਕਾਂਤ ਸਿੰਘ ਨਾਭਾ ਜੀ ਨੇ ਦਾਖਲ ਕੀਤਾ ਪਰ ਉਸ ਤੋਂ ਵੀ ਪਹਿਲਾਂ 1895 ਦੇ ਵਿੱਚ ਜਦੋਂ ਮਹਾਰਾਜ ਹੀਰਾ ਸਿੰਘ ਜੀ ਨਾਭਾ ਰਾਜ ਦੇ ਰਾਜੇ ਸੀਗੇ ਤਾਂ ਉਹਨਾਂ ਨੇ ਆਪਣੀ ਵਿਆਹਸਤ ਦੇ ਵਿੱਚ ਇੱਕ ਕਾਨੂੰਨ ਬਣਾਇਆ ਕਿ ਜਿਹੜਾ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਚਾਰ ਨਾਮਾ ਲੈਂਦਾ ਤਾਂ ਉਹ ਬਰਾਤ ਦੇ ਵਿੱਚ 11 ਬਰਾਤੀ ਜਾਣਗੇ ਔਰ ਦਹੇਜ ਜਿਹੜਾ ਨਹੀਂ ਲਿਆ ਜਾਏਗਾ ਇਹ ਬਹੁਤ ਵੱਡੀ ਗੱਲ ਆ ਉਸ ਸਮੇਂ ਦੇ ਵਿੱਚ ਤੇ ਇਹ ਗੱਲ ਜਿਹੜੀ ਆ ਜਦੋਂ 2000 ਮਾਫ ਕਰਨਾ 1909 ਦੇ ਵਿੱਚ ਇਹ ਗੱਲ ਪਹੁੰਚੀ ਤਾਂ ਫਿਰ ਟਿੱਕਾ ਬੰਮਨ ਸਿੰਘ ਜਿਹੜੇ ਕਿ ਅ ਇੰਪੀਰੀਅਲ ਲੈਜਿਸਲੇਟਿਵ ਕੌਂਸਲ ਦੇ ਮੈਂਬਰ ਹੁੰਦੇ ਸੀਗੇ ਤਾਂ ਉਹਨਾਂ ਨੇ ਕਰ ਦਿੱਤਾ ਇੱਕ ਪ੍ਰੋਜੈਕਟ ਬਣਾ ਕੇ ਭੇਜਿਆ ਤਾਂ ਦਿੱਤਾ ਦੇ ਵਿੱਚ ਉਹਨਾਂ ਨੇ ਬਿੱਲ ਸਬਮਿਟ ਕੀਤਾ ਕਿ ਜੀ ਇਹ ਸਿੱਖ ਮੈਨਜਰ ਇੱਕ ਲਾਗੂ ਹੋਣਾ ਚਾਹੀਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ ਉਦੋਂ ਜਿਹੜੀਆਂ ਸੱਤ ਰਿਆਸਤਾਂ ਦੀ ਗੱਲ ਆਪਾਂ ਕਰੀਏ ਤਾਂ ਅੱਠ ਰਿਆਸਤਾਂ ਹੁੰਦੀਆਂ ਜਿਹਦੇ ਵਿੱਚੋਂ ਇੱਕ ਮੁਸਲਮਾਨ ਰਿਆਸਤ ਸੀ ਔਰ ਸੱਤ ਰਿਆਸਤਾਂ ਜਿਹੜੀਆਂ ਸੀ ਉਹ ਸਿੱਖਤ ਸੀਗੀਆਂ ਯਾਨੀ ਕਿ ਸਿੱਖ ਰਾਜ ਉੱਤੇ ਰਾਜ ਕਰਦੇ ਸੀ ਉਹਦੇ ਵਿੱਚੋਂ ਇਕੱਲੀ ਨਾਂਭਾ ਰਿਆਸਤ ਹੈ ਜਿਹੜੀ ਸਿੱਖ ਰਿਆਸਤ ਜਿੱਥੋਂ ਮਾਝਾ ਹੀਰਾ ਸਿੰਘ ਜੀ ਇੱਥੋਂ ਦੇ ਮਹਾਰਾਜਾ ਸੀਗੇ ਉਹਨਾਂ ਨੇ ਸਿੱਖ ਮੈਨਜਰ ਨੂੰ ਪਹਿਲੀ ਵਾਰ ਲਾਗੂ ਕੀਤਾ اور ਇਹ ਬਹੁਤ ਮਾਣ ਵਾਲੀ ਗੱਲ ਹੈ ਔਰ ਅੱਜ 118 ਸਾਲ ਬਾਅਦ ਸੁਪਰੀਮ ਕੋਰਟ ਭਾਰਤੀ ਸਭ ਤੋਂ ਸਰਵੋੱਚ ਕੋਰਟ ਦਾ ਇਹ ਫੈਸਲਾ ਹੈ ਕਿ ਜੀ ਇਹਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕੀਤਾ ਜਾਵੇ ਚਾਹੇ ਉਹ ਸਿੱਟਾ ਨੇ 28 ਜਾ ਹੋ ਨਾ ਟੈਰੀਟਰੀ ਨੇ ਉਹਦੇ ਵਿੱਚ ਲਾਗੂ ਕੀਤਾ ਜਾਵੇ ਚਾਰ ਮਹੀਨੇ ਦੇ ਵਿੱਚ ਵਿੱਚ ਇਹਨੂੰ ਇੰਪਲੀਮੈਂਟ ਕਰਕੇ ਦੀ ਰਿਪੋਰਟ ਜਿਹੜੀ ਹੈ ਉਹ ਮੰਗੀ ਹੈ ਸਾਡੇ ਲਈ ਬਹੁਤ ਮਾਣ ਵਾਲੀ ਇਹ ਗੱਲ ਹੈਗੀ ਹੈ ਤੇ ਮੈਂ ਦੁਬਾਰਾ ਫੇਰ ਸੁਪਰੀਮ ਕੋਰਟ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਸਿੱਟਾ ਨੇ ਆਪਾਂ ਲੋਕ ਇੱਕ 112 ਸਾਲ ਤੋਂ ਸਿੱਖਿਤ ਗੱਲ ਦੀ ਮੰਗ ਕਰ ਰਹੇ ਸੀਗੇ ਕਿ ਜੀ ਸਿੱਖ ਮਰਦ ਇਕੱਲਾ ਹੋਣਾ ਚਾਹੀਦਾ ਵਿਆਹ ਸਿੱਖ ਮਰਦ ਜਿਹੜਾ ਸਿੱਖ ਕਰਾਉਂਦਾ ਸੀਗਾ ਉਹਦੀਆਂ ਚਾਰ ਲਾਵਾਂ ਹੁੰਦੀਆਂ ਚਾਹੀਆਂ ਪਰ ਉਹ ਲੋਕ ਜਿਹੜਾ ਜੀ ਇੰਪਲੀਮੈਂਟ ਨਹੀਂ ਕਰ ਸਕਦੇ ਉਹਨੂੰ ਲਾਗੂ ਨਹੀਂ ਕਰ ਸਕਦੇ ਬਹੁਤ ਵੱਡੀ ਸਮੱਸਿਆ ਸੀ ਪਰ ਹੁਣੇ ਪੂਰੀ ਸਿੱਖ ਭਾਈਚਾਰੇ ਲਈ ਜਿਹੜੇ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਾਸੀ ਨੇ ਉਹਨਾਂ ਵਾਸਤੇ ਇੱਕ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ ਜੀ ਮੈਂ ਕੋਟ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡੇ ਲਈ ਜੀ ਖੁਸ਼ੀ ਦਾ ਰਤਨ ਨਾਮ ਦੇ ਤੋਂ ਬੂਟਾ ਲੱਗਿਆ ਅੱਜ ਸਾਰੀ ਜਨਤਾ ਬਿਲਕੁਲ ਬਿਲਕੁਲ ਮਾਪੇ ਤੋਂ ਨਾਬਾਰੇ ਆਸ ਦੇ ਵਿੱਚ ਬੂਟਾ ਲੱਗਿਆ ਤੇ ਵੀ ਮੈਂ ਜਦ ਇਕਲੀ ਵਾਰੀ ਮਾਝਾ ਰਸਮ ਰਸਮਾਂ ਸੰਧੀ ਉਹਨਾਂ ਦੇ ਪੇਸ਼ ਕੀਤਾ ਔਰ ਮਾਝਾ ਹੀਰਾ ਸਿੰਘ ਦੀ ਜਰਾਤ ਦੇ ਵਿੱਚ ਇਹ ਲਾਗੂ ਹੋਇਆ ਇਹ ਵੱਡੀ ਗੱਲ ਹੈ ਜੀ ਤਾਂ ਮੈਂ ਤੁਹਾਡੇ ਦਰਿਅ ਦੱਸਣਾ ਚਾਹੁੰਦਾ ਕਿ ਅਸੀਂ ਇਸ ਚੀਜ਼ ਨੂੰ ਲੈ ਕੇ ਅੱਗੇ ਨਾਮਾ ਦੇ ਵਿੱਚ ਇੱਕ ਵੱਡਾ ਸੈਮੀਨਾਰ ਕਰਾਂਗੇ ਅੱਜ ਵੱਡੇ ਵੱਡੇ ਸਿਕ ਕੋਲਰ ਹਲਾਵਾਂਗੇ ਔਰ ਇਹਦੀ ਪੂਰੀ ਕੋਖ ਕਰਕੇ ਕਿ ਉਸ ਸਮੇਂ ਦੇ ਵਿੱਚ ਮਰਦਾ ਹੀਰਾ ਸਿੰਘ ਜੀ ਹੋਰਾਂ ਦੀ ਕੈਸੀ ਉਹਨਾਂ ਦੀ ਸੋਚ ਸੀ ਕਿ ਇੱਕ ਤਾਂ ਗੁਰੂ ਮਹਾਰਾਜ ਦੇ ਕਰਕੇ ਉਹਨਾਂ ਦੀ ਸਮਰਪਣ ਭਾਵਨਾ ਔਰ ਗੁਰੂ ਮਹਾਰਾਜ ਜੀ ਨੇ ਉਹਨਾਂ ਪਿਆਰ ਕਰਦੇ ਸੀ ਕਿ ਉਹਨਾਂ ਨੇ ਇਹ ਕਾਨੂੰਨ ਬਣਾਤਾ ਸੀ ਆਪਣੇ ਸਟੇਟ ਦੇ ਵਿੱਚ ਕਿ 11 ਬਰਾਤੀ ਤੇ ਦਹੇਜ ਜਿਹੜਾ ਉਹ ਨਹੀਂ ਲਿਆ ਜਾਏਗਾ ਇਹ ਬਹੁਤ ਵੱਡੀ ਮੈਂ ਸਮਝਦਾ ਕਿ ਅੱਜ ਵੀ ਇਹ ਕਾਨੂੰਨ ਨਾ ਕਰ ਹੁੰਦਾ ਜਿਹੜਾ ਲਾਗੂ ਪ੍ਰਾਪਰ ਤਰੀਕੇ ਨਾਲ ਹੁੰਦਾ ਹੋਊਗਾ ਜੀ ਬਿਲਕੁਲ 100% ਹੋਊਗਾ ਇਹਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾਣ ਕਿ 11 ਬਰਾਤੀ ਔਰ ਜਿਹੜੀ ਵਿਹੇਜ ਦੀ ਪ੍ਰਕਾ ਜਿਹੜੀ ਚੱਲੀ ਆ ਰਹੀ ਹੈ ਇਹ ਬੰਦ ਕੀਤੀ ਜਾਵੇ ਅੱਜ ਕੱਲ ਕੀ ਇਹ ਦੇਖੋ ਦੇਖੀ ਆਪਾਂ ਵਿਆਹਾਂ ਦੇ ਵਿੱਚ ਇਹਨੇ ਕਰਜ਼ਾਈ ਹੋ ਗਏ ਜੀ ਇੰਨੇ ਇੰਨੇ ਕਰਜ਼ਦਾਰ ਹੋ ਗਏ ਕਿ ਸਾਡੇ ਤੇ ਬੋਝ ਬਣ ਗਿਆ ਟੀਨ ਸਾਡੇ ਤੇ ਬੋਝ ਬਣ ਗਿਆ ਔਰ ਜਦੋਂ ਸਿੱਖ ਮੈਰਿਜ ਐਕਟ ਦੇ ਵਿੱਚ ਅਗਰ ਮਾਦਾ ਹੀਰਾ ਸਿੰਘ ਜੀ ਉਸ ਸਮੇਂ ਲਾਗੂ ਕਰ ਸਕਦੇ ਤਾਂ ਅੱਜ ਅਗਰੇ ਲਾਗੂ ਹੋ ਜਾਂਦਾ ਤਾਂ ਮੇਰੇ ਖਿਆਲ ਨਾਲ ਇੱਕ ਬਹੁਤ ਵੱਡਾ ਫਾਇਦਾ ਸਿੱਖ ਭਾਈਚਾਰੇ ਨੂੰ ਵੀ ਹੈ ਔਰ ਕੋਈ ਆਰਥਿਕ ਤੌਰ ਤੇ ਬਹੁਤ ਵੱਡੀ ਮਦਦ ਜਿਹੜੀ ਹੈ ਉਹ ਵੀ ਮਿਲੇਗੀ